ਲਓ ਵੀ ਪਿਆਰੇ, ਕੋਈ ਜੱਟ ਇੰਨਾ ਕਾਹਲਾ ਦੇਖਿਆ ਵੀ ਜਿਹੜਾ ਖੇਤ ਵਾਹੀ ਜਾਂਦਾ ਹੋਵੇ ਉਸੇ 'ਚ ਰੌਣੀ ਕਰਨ ਨੂੰ ਪਾਣੀ ਛੱਡ ਦੇਵੇ? ਸੋ ਜੇ ਨਹੀਂ ਦੇਖਿਆ, ਉਹ ਦਿਖਾ ਦਿੰਦਾ ਤੁਹਾਨੂੰ, ਮੇਰੇ ਪਿੰਡ ਦਾ ਬਾਈ ਹਰਵਿੰਦਰ ਸਿੰਘ। ਸੋ ਅਸਲ 'ਚ ਮਾਮਲਾ ਰੁਲਿਆ ਬਾਈ ਪਰਾਲੀ ਵਾਲੇ ਚੱਕਰਾਂ 'ਚ। ਸੋ ਕਟਰ ਫੇਰ ਕੇ ਛੱਡਤਾ ਬਾਈ, ਪਹਿਲਾਂ ਤਾਂ ਗੱਠਾਂ ਗੁੱਠਾਂ ਬਣਾ ਕੇ ਛੱਡ ਗਏ, ਹੁਣ ਚੱਕ ਕੇ ਲੈ ਕੇ ਗਏ ਨੇ, ਇੰਨੇ ਨੂੰ ਬੱਸ ਚਲੇ ਗਈ। ਸੋ ਗਰਮੀ ਪੈਂਦੀ ਆ, ਕਣਕ ਅਗੇਤੀ ਆ, ਕਹਿੰਦਾ ਕਾਹਨੂੰ ਰਿਸਕ ਲੈਣਾ, ਫੇਰ ਦੈੜੀਆਂ ਜੰਮੀਆਂ ਨਾ ਜੰਮੀਆਂ। ਸੋ ਆਹ 2 ਕਿੱਲੇ ਦਾ ਪਲਾਟ ਤਾਂ ਬਾਈ ਨੇ ਇਹ 'ਚ ਖਿਲਾਰ ਕੇ ਮਾਰਿਆ, ਨਾਲੇ ਪਾਣੀ ਛੱਡੀ ਬੈਠਾ। ਆਹ ਲੈ, ਇਹ ਤੋਂ ਬਾਅਦ ਇੱਧਰ ਨੂੰ ਵੜ ਲੈਣਾ ਰੈੱਡ ਸਾਰੇ। ਲੈ ਬਾਈ ਦੇਖ ਲਾ, ਦੇਖਿਆ ਕੋਈ ਇੰਨਾ ਕਾਹਲਾ ਜੱਟ? ਦਮ ਲਿਆ ਹੁਣ ਤੇਲ ਪਾਣੀ ਦਾ ਇਹਨੇ। ਆ ਵੀ ਕਾਹਲੀ ਵਾਲੇ ਨਾਲ ਗੱਲ ਕਰਾਉਂਦੇ ਆ। ਬਾਈ, ਐਡੀ ਕੀ ਕਾਹਲੀ ਆ ਗਈ, ਨਾਲੇ ਤੂੰ ਵਾਹੀ ਜਾਂਦਾ, ਨਾਲੇ ਰੌਣੀ ਕਰੀ ਜਾਂਦਾ?
ਬਾਈ, ਲਾਈਟ ਦਾ ਲਾਹਾ ਲੈਣਾ ਤੇ ਲਾਈਟ ਆਈ ਆ 11 ਵਜੇ।
ਅੱਛਾ, ਕਿਤੇ ਵਾਰੀ ਨਾ ਲੰਘ ਜੇ, ਇੱਕ ਦਿਨ ਲੇਟ ਹੋ ਜੇ ਕੰਮ।
ਖੇਤ ਵਾਹ ਕੇ ਮੋਟਰ ਚਲਾ ਦਿੱਤੀ।
ਠੀਕ ਗੱਲ ਹੈ ਬਾਈ, ਕਹਿੰਦਾ ਲਾਈਟ ਦਾ ਲਾਹਾ ਤਾਂ ਵਾਰੀ ਨਾ ਲੰਘ ਜੇ, ਇਸੇ ਕਰਕੇ ਨਾਲ ਦੀ ਨਾਲ ਕੰਮ ਫੈਂਟਤਾ ਵੀ ਕਿਤੇ ਨਹੀਂ ਕੱਲ੍ਹ ਨੂੰ ਕਿਆਰਾ ਭਰਿਆ ਜਾਂਦਾ, ਅੱਜ ਭਰ ਗਿਆ। ਇਹ ਤੋਂ ਬਾਅਦ ਆਏ ਆ ਬਾਈ ਜੱਟਾਂ ਦਾ ਕੰਮ ਫਿਰ। ਦੇਖ ਮੋਟਰਾਂ ਇਕੱਠੀਆਂ, ਦੋ ਦਾ ਪਾਣੀ ਗਿਰਦਾ।